ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ socialsarpanch ਰਾਹੀਂ ਧੰਨਵਾਦ ਕਰਦੇ ਹਾਂ, ਜਿਹੜੇ ਕਿ ਤੁਸੀਂ ਕਥਾ ਕਹਾਣੀਆਂ ਸੁਣਦੇ ਰਹਿੰਦੇ ਹੋ। ਅੱਜ ਕਹਾਣੀ ਲੈ ਕੇ ਆਇਆ ਮੈਂ ਨਣਦ ਅਤੇ ਭਰਜਾਈ ਦੀ। ਵੀ ਇੱਕ ਤਾਂ ਨਣਦ ਅਤੇ ਭਰਜਾਈ ਵਿੱਚ ਬਹੁਤ ਪਿਆਰ ਹੁੰਦਾ, ਕਿਉਂ ਭਰਜਾਈਆਂ ਨਣਦ ਨੂੰ ਮਾਂ ਦੀ ਯਾਦ ਨਹੀਂ ਆਉਣ ਦਿੰਦੀਆਂ। ਜਿਹੜੀਆਂ ਨਣਦਾਂ ਕਹਿੰਦੀਆਂ ਹੁੰਦੀਆਂ ਨੇ ਪੇਕੇ ਹੁੰਦੇ ਮਾਵਾਂ ਨਾਲ, ਉਹ ਅਹੀਆਂ ਜਿਹੀਆਂ ਭਰਜਾਈਆਂ ਆ ਜਾਂਦੀਆਂ ਨੇ ਵੀ ਨਣਦਾਂ ਨੂੰ ਮਾਂ ਦੀ ਯਾਦ ਨਹੀਂ ਆਉਣ ਦਿੰਦੀਆਂ ਤੀਆਂ, ਬਹੁਤ ਚੰਗੀਆਂ ਹੁੰਦੀਆਂ ਨੇ। ਇੱਕ ਨਣਦਾਂ ਬਹੁਤ ਕਲੇਸ਼ ਕਰਦੀਆਂ ਨੇ ਆਪਦੀਆਂ ਭਰਜਾਈਆਂ ਨਾਲ। ਤਾਂ ਜ਼ਰੂਰ ਸੁਣਿਓ ਕਹਾਣੀ, ਕੁੜੀਆਂ ਦੇ ਸੁਣਨ ਵਾਲੀ ਹੈ। ਤਾਂ ਇੱਕ ਜ਼ਿਮੀਂਦਾਰ ਤੀ, ਉਹਦੇ ਤਿੰਨ ਲੜਕੇ ਅਤੇ ਇੱਕ ਲੜਕੀ। ਜਦੋਂ ਕੁੜੀ ਜਵਾਨ ਹੋਈ ਤਾਂ ਉਹਦਾ ਦੇਖ ਕੇ ਪਿੰਡ ਵਿੱਚ ਰਿਸ਼ਤਾ ਕਰਤਾ। ਜਦੋਂ ਕੁੜੀ ਵਿਆਹ ਤੀ ਤਾਂ ਗਾਹਾਂ ਜਿਹਨੂੰ ਵਿਆਹੀ ਤੀ ਉਹ ਵੀ ਇਕੱਲਾ ਮੁੰਡਾ ਤੀ, ਇੱਕ ਉਹਦੀ ਭੈਣ ਤੀ, ਇੱਕ ਮਾਂ, ਬਾਪ ਬਿਮਾਰ ਤੀ, ਉਹ ਤਾਂ ਅੱਧ ਮਰਿਆ ਜਿਹਾ ਤੀ। ਤਾਂ ਜਦੋਂ ਕੁੜੀ ਜਾਣ ਆਉਣ ਲੱਗੀ ਤਾਂ ਨਣਦ ਨੇ ਕਲੇਸ਼ ਪਾਉਣਾ ਸ਼ੁਰੂ ਕਰਿਆ। ਕਹਿੰਦੀ ਵੀ ਦਾਜ ਨਹੀਂ ਲੈ ਕੇ ਆਈ। ਕੁੜੀ ਕਹਿੰਦੀ ਵੀ ਭਰਜਾਈ ਕਹਿੰਦੀ ਵੀ ਸਾਡੇ ਘਰਦਿਆਂ ਨੇ ਤਾਂ ਪੂਰਾ ਜ਼ੋਰ ਲਾ ਕੇ ਵਿਆਹ ਕਰਿਆ। ਪਰ ਨਣਦ ਚਲਾਕ ਤੀ, ਉਹਨੇ ਉਹਨਾਂ ਦੋਵੇਂ ਪਤੀ ਪਤਨੀ 'ਚ ਲੜਾਈ ਪਾਉਣੀ ਸ਼ੁਰੂ ਕਰਤੀ, ਕਿਉਂਕਿ ਅਜਿਹੀਆਂ ਨਾਲ ਹਾਲ ਮਾੜੇ ਹੁੰਦੇ ਨੇ। ਜਿਹੜੀ ਅੱਜ ਕਿਸੇ ਨਾਲ ਕਰਾਂਗੇ ਆਪਾਂ ਤਾਂ ਆਪਣੇ ਨਾਲ ਵੀ ਕੱਲ੍ਹ ਨੂੰ ਹੋਊਗੀ, ਇਹ ਗੱਲ ਯਾਦ ਰੱਖਣੀ ਪੈਂਦੀ ਹੈ। ਪਰ ਉਹ ਨਣਦ ਨੇ ਨਹੀਂ ਸੋਚਿਆ ਵੀ ਇਹ ਮੇਰੇ ਨਾਲ ਵੀ ਬਣੂਗੀ। ਤਾਂ ਜਦੋਂ ਕਲੇਸ਼ ਕਦੇ ਕਹਿ ਦਿਆ ਕਰੇ ਇਹਨੂੰ ਦਾਲ ਸਬਜ਼ੀ ਨਹੀਂ ਬਣਾਉਣੀ ਆਉਂਦੀ, ਇਹਨੂੰ ਰੋਟੀ ਨਹੀਂ ਲਾਹੁਣੀ ਆਉਂਦੀ, ਬੜਾ ਰੋਜ਼ ਡੰਡਾ ਖੜਕਾ ਕੇ ਰੱਖਿਆ ਕਰੇ, ਰੋਜ਼ ਕੁਟਾਇਆ ਕਰੇ। ਤਾਂ ਉਹ ਜਿਹੜੀ ਭਰਜਾਈ ਦੀ ਕੁੜੀ, ਤਾਂ ਉਹ ਚੰਗੇ ਘਰ ਦੀ ਤੀ। ਉਹ ਕਹਿ ਦਿਆ ਕਰੇ ਚੱਲ ਕੋਈ ਨਾ, ਆਪ ਹੀ ਵਿਆਹ ਵੂਹ ਕੇ ਵਗ ਜੂਗੀ, ਆਪਣੇ ਹੱਡ ਸੁਖਾਲੇ ਹੋ ਜਾਣਗੇ। ਤਾਂ ਜਦੋਂ ਫਿਰ ਉਹ ਕੁੜੀ ਦੇ ਬੱਚਾ ਹੋਣ ਵਾਲਾ ਹੋ ਗਿਆ ਤਾਂ ਨਣਦ ਕਹਿੰਦੀ ਵੀ ਅਸੀਂ ਤਾਂ ਚੈੱਕ ਕਰਾਵਾਂਗੇ, ਸਾਡੇ ਘਰ 'ਚ ਤਾਂ ਜੇ ਕੁੜੀ ਹੋ ਗਈ ਬਹੁਤ ਮਾੜਾ ਕੰਮ ਹੋਊਗਾ, ਵੀ ਅਸੀਂ ਤਾਂ ਚੈੱਕ ਕਰਾਵਾਂਗੇ। ਤਾਂ ਉਹ ਕੁੜੀ ਬੋਲੀ ਜਿਹੜੀ ਬੱਚਾ ਹੋਣ ਵਾਲੀ ਸੀ, ਉਹ ਕਹਿੰਦੀ ਵੀ ਪਹਿਲਾ ਬੱਚਾ ਹੈ, ਰੱਬ ਦੀ ਦਾਤ ਹੈ, ਵੀ ਮੈਂ ਚੈੱਕ ਨਹੀਂ ਕਰਾਉਂਦੀ। ਉਹ ਮਾਵਾਂ ਧੀਆਂ ਸੱਸ ਅਤੇ ਨਣਦ ਕਹਿੰਦੀਆਂ ਚੈੱਕ ਕਰਾਵਾਂਗੇ। ਤਾਂ ਬੜਾ ਵਿਵਾਦ ਚੱਲਿਆ। ਤਾਂ ਜਦੋਂ ਹਸਪਤਾਲ ਵਿੱਚ ਬੱਚਾ ਹੋਣ ਵਾਲਾ ਹੋ ਗਿਆ, ਉਹ ਕੁੜੀ ਦਾਖਲ ਕਰਾਈ। ਤਾਂ ਜਦੋਂ ਹੋਈ ਕੁੜੀ, ਦੋਵੇਂ ਮਾਵਾਂ ਧੀਆਂ ਛੱਡ ਆਈਆਂ, ਆਪਦਾ ਘਰੇ ਆ ਵੜੀਆਂ। ਤਾਂ ਕੋਲੇ ਪੇਕਾ ਪਰਿਵਾਰ ਰਿਹਾ ਉਹਦੇ। ਤਾਂ ਮਾਂ ਬਾਪ ਪੁੱਛਦੇ ਨੇ ਵੀ ਉਹ ਤਾਂ ਛੱਡ ਗਈ ਬਾਗੀਆਂ। ਤਾਂ ਕੁੜੀ ਕਹਿੰਦੀ ਵੀ ਕੋਈ ਗੱਲ ਨਹੀਂ, ਚਲੋ ਘਰੇ ਕੋਈ ਮਜਬੂਰੀ ਹੁੰਦੀ ਆ, ਕੰਮ ਹੁੰਦਾ। ਤਾਂ ਉਹਨੇ ਫੇਰ ਵੀ ਗੱਲ ਛੁਪਾ ਕੇ ਰੱਖੀ ਵੀ ਕਿਤੇ ਤੀਵੀਆਂ ਦੀ ਲੜਾਈ 'ਚ ਬੰਦਿਆਂ ਦੀ ਲੜਾਈ ਨਾ ਹੋ ਜੇ। ਕਿਉਂ ਜਿਹੜਾ ਸੋਚਣ ਵਾਲਾ ਧੀ ਪੁੱਤ ਹੁੰਦਾ ਉਹਦਾ ਇਹੀ ਨਿਸ਼ਾਨੀ ਹੈ ਵੀ ਉਹ ਗੱਲ ਵਧਾਉਂਦਾ ਨਹੀਂ ਹੁੰਦਾ। ਤਾਂ ਜਦੋਂ ਦੁਬਾਰੇ 2 ਕੁ ਸਾਲ ਫੇਰ ਪਏ ਤਾਂ ਫੇਰ ਬੱਚੇ ਨੇ ਜਨਮ ਲੈਣ ਵਾਲਾ ਪਤਾ ਲੱਗਿਆ। ਤਾਂ ਉਹ ਕਹਿੰਦੇ ਵੀ ਅਸੀਂ ਫੇਰ ਤੂੰ ਪੱਥਰ ਜੰਮੀ ਜਾਂਦੀ ਹੈ, ਜੇ ਹੁਣ ਹੋ ਗਈ ਕੁੜੀ ਅਸੀਂ ਤੈਨੂੰ ਨਹੀਂ ਰੱਖਦੇ। ਤਾਂ ਜਦੋਂ ਫੇਰ ਹਸਪਤਾਲ ਦਾਖਲ ਕਰਾਇਆ ਤਾਂ ਫੇਰ ਕੁੜੀ ਹੋਈ। ਤਾਂ ਉਹ ਸੱਸ ਅਤੇ ਨਣਦ ਕਹਿੰਦੀਆਂ ਵੀ ਅਸੀਂ ਤਾਂ ਤੈਨੂੰ ਰੱਖਦੇ ਨਹੀਂ, ਤੂੰ ਤਾਂ ਪੱਥਰ ਜੰਮੀ ਜਾਂਦੀ ਹੈ। ਤਾਂ ਉਹ ਜਿਹੜੀ ਬਹੂ ਤੀ ਉਹਨੂੰ ਆਪਦੇ ਭਾਈ ਤੋਂ ਕਟਾਇਆ ਕਰੇ ਵੀ ਇਹ ਤਾਂ ਕੁੜੀਆਂ ਜੰਮਦੀ ਹੈ, ਤੇਰਾ ਘਰ ਬਰਬਾਦ ਕਰਤਾ, ਇਹ ਤਾਂ ਪੁੱਠ ਪੈਰੀ ਆਈ ਹੈ। ਬਹੁਤ ਕਲੇਸ਼ ਕਰਿਆ ਕਰਨ। ਤਾਂ ਇੱਕ ਦਿਨ ਜਦੋਂ ਕੁੜੀ ਕੱਪੜੇ ਪ੍ਰੈਸ ਕਰਦੀ ਤੀ ਤਾਂ ਨਣਦ ਕਹਿੰਦੀ ਤੈਨੂੰ ਕਰਨੇ ਨਹੀਂ ਆਉਂਦੇ। ਤਾਂ ਉਹ ਕਹਿੰਦੀ ਵੀ ਤੂੰ ਕਰ ਲੈ ਜੇ ਤੈਨੂੰ ਕਰਨੇ ਆਉਂਦੇ ਨੇ। ਇੰਨੀ ਗੱਲ ਕਹੀ ਨਹੀਂ ਤਾਂ ਬਾਹਰੋਂ ਘਰ ਵਾਲਾ ਆ ਗਿਆ। ਜਦੋਂ ਉਹਦੇ ਘਰ ਵਾਲਾ ਆਇਆ, ਨਣਦ ਨੇ ਚੁਗਲੀਆਂ ਕਰੀਆਂ, ਉਂਗਲੀ ਲਾਈ, ਉਹ ਕੁੜੀ ਕੁਟਾ ਤੀ। ਜਿਹੜੇ ਹੱਥ 'ਚ ਖੇਤ ਡੰਗਰ ਮੋੜਨ ਗਿਆ ਤੀ, ਉਹੀ ਡਾਂਗ ਨਾਲ ਕੁੜੀ ਕੁੱਟੀ। ਤਾਂ ਦੂਜੇ ਦਿਨ ਕੁੜੀ ਨੇ ਸੋਚਿਆ ਵੀ ਨਾਲੇ ਤਾਂ ਦਵਾਈ ਬੂਟੀ ਲਿਆਵਾਂਗੇ, ਵੀ ਨਾਲੇ ਪੇਕੀ ਚੱਲ ਆਉਂਦੇ ਹਾਂ। ਤਾਂ ਉਹ ਕੁੜੀ ਕਹਿੰਦੀ, ਮੈਂ ਤਾਂ ਜਾਂਦੀ ਹਾਂ ਪੇਕੀ, ਵੀ ਆਊਂਗੀ ਮੈਂ, ਆਪ ਹੀ ਛੱਡ ਜਾਣਗੇ। ਤਾਂ ਜਦੋਂ ਗਈ ਤਾਂ ਬਾਹਲੀ ਹਾਰ ਗਈ ਕੁੜੀ। ਜਦੋਂ ਆਪਣੇ ਮਾਂ ਬਾਪ ਲਵੇ ਗਈ, ਪੁੱਛਣ ਲੱਗ ਗਈ ਵੀ ਭਾਈ ਗੱਲ ਕੀ ਹੈ? ਉਹ ਕਹਿੰਦੀ, ਜੇ ਇੱਕ ਰੋਗ ਹੋਵੇ ਫਿਰ ਤਾਂ ਦੱਸਾਂ, ਹੁਣ ਰੋਗ ਕਈ ਨੇ, ਵੀ ਤੁਹਾਡਾ ਸੁਭਾਅ ਮਾੜਾ ਜਿਹਾ ਕਹਿੰਦੇ ਕਹਾਉਂਦੇ ਬੰਦਾ ਕੁੱਟਣ ਵਾਲੇ ਜੱਟ ਹੋ, ਵੀ ਤੁਹਾਨੂੰ ਦੱਸ ਕੇ ਮੈਂ ਤਾਂ ਨਹੀਂ ਦੱਸਿਆ ਵੀ ਉਹਦੀਆਂ ਵੱਖੀਆਂ ਅੰਦਰ ਕਰ ਦੋਗੇ। ਕਹਿੰਦੇ ਨਹੀਂ ਦੱਸ। ਕਹਿੰਦੀ ਵੀ ਜਿਹੜੀ ਉਹਨਾਂ ਦੀ ਕੁੜੀ ਹੈ, ਜਿਹੜੀ ਮੇਰੀ ਨਣਦ ਹੈ, ਉਹ ਮੈਨੂੰ ਬਹੁਤ ਤੰਗ ਕਰਦੀ ਹੈ, ਵੀ ਮੈਨੂੰ ਰੋਜ਼ ਕੁਟਾ ਦਿੰਦੀ ਹੈ, ਵੀ ਤੈਂ ਕੁੜੀਆਂ ਜੰਮ ਲਈਆਂ। ਤਾਂ ਉਹਦਾ ਕੁੜੀ ਦਾ ਬਾਪ ਸੱਦਣ ਗਿਆ ਦੂਜੇ ਦਿਨ। ਤਾਂ ਉਹ ਕਹਿੰਦਾ ਬਈ ਕੁੜੀ ਨੂੰ ਸਾਡੀ ਨੂੰ ਕਿਉਂ ਕੁੱਟਦੇ ਹੋ, ਮਾਰਦੇ ਹੋ, ਇਹਦੇ ਵਿੱਚ ਦੱਸੋ ਕੀ ਰਾਜ ਹੈ? ਕਹਿੰਦੇ ਜੀ ਨਹੀਂ, ਕੁੜੀਆਂ ਹੋ ਗਈਆਂ, ਸਾਡੇ ਘਰ 'ਚ ਕੁੜੀ ਨਹੀਂ ਹੋਈ ਤੀ। ਤਾਂ ਫਿਰ ਉਹ ਕਹਿਣ ਲੱਗਿਆ ਬੰਦਾ ਜਿਹੜਾ ਸੱਦਣ ਗਿਆ ਤੀ, ਉਹ ਕੁੜੀ ਦਾ ਬਾਪ ਕਹਿੰਦਾ ਕੁੜੀ ਤੋਂ ਬਿਨਾਂ, ਕੁੜੀ ਨੂੰ ਕਹਿੰਦਾ ਫਿਰ ਤੂੰ ਕਿਵੇਂ ਆ ਗਈ? ਜੇ ਕਦੇ ਤਾਂ ਤੇਰੀ ਮਾਂ ਕੁੜੀ ਹੋਊਗੀ, ਜੇ ਕੁੜੀ ਤੀ ਵਿਆਹ ਕੇ ਕਿਸੇ ਘਰੇ ਗਈ ਤਾਂ ਤੂੰ ਆਈ। ਐਂ ਦੱਸੋ ਵੀ ਮਾਂ ਤੋਂ ਬਿਨਾਂ ਬੱਚਾ ਜਨਮ ਕਿੱਥੇ ਲੈ ਲੂਗਾ ਜੱਗ 'ਤੇ? ਤਾਂ ਚੰਗੀ ਰੇਲ ਬਣਾਈ। ਤਾਂ ਫਿਰ ਇੱਕ ਵਿਚੋਲਾ ਟੋਲਿਆ ਉਹਨਾਂ ਨੇ ਵੀ ਉਹਨਾਂ ਦੀ ਕੁੜੀ ਦਾ ਸਾਕ ਕਰਾ, ਵੀ ਸਾਡੀ ਕੁੜੀ ਨੂੰ ਬਹੁਤ ਤੰਗ ਕਰਦੀ ਹੈ। ਵਿਚੋਲਾ ਰਿਸ਼ਤੇ ਕਰਾਉਂਦਾ ਸੀ। ਵਿਚੋਲਾ ਕੁੜੀ ਦਾ ਰਿਸ਼ਤਾ ਟੋਲਦੇ ਫਿਰਦੇ ਤੇ ਉਹਦੀ ਨਣਦ ਆ ਜਿਹੜੀ ਹੈ ਜੇ ਕਲੇਸ਼ ਪਾਉਂਦੀ ਤੀ, ਤਾਂ ਉਹ ਵਿਚੋਲਾ ਟੱਕਰ ਗਿਆ। ਉਹ ਵਿਚੋਲਾ ਟੱਕਰਿਆ ਹੋਇਆ ਕਹਿੰਦਾ ਵੀ ਇਹ ਕੁੜੀ ਦਾ ਰਿਸ਼ਤਾ ਕਰਾ ਦੇਣਾ ਮੈਂ, ਵੀ ਇੱਥੋਂ 20 ਕਿਲੋਮੀਟਰ 'ਤੇ ਪਿੰਡ ਹੈ, ਇਕੱਲਾ ਮੁੰਡਾ ਹੈ, ਜ਼ਮੀਨ ਵਧੀਆ ਹੈ, ਵੀ ਚੰਗੀ ਵਸੂਗੀ। ਕਿਉਂ ਵਿਚੋਲੇ ਨੂੰ ਵੀ ਪਤਾ ਤੀ ਵੀ ਚੰਗਾ ਮੁੰਡਾ ਖਾਣ ਪੀਣ ਵਾਲਾ ਤੀ, ਵੀ ਇਹਨੂੰ ਕੀੜਿਆਂ ਵਾਲੇ ਏਜੰਟ 'ਤੇ ਚਾੜ੍ਹਨਾ। ਤਾਂ ਜਦੋਂ ਰਿਸ਼ਤਾ ਦਿਖਾਇਆ, ਪੱਕ ਠੱਕ ਕਰਤੀ, ਕਿਉਂ ਇਹਦੇ ਵਿੱਚ ਜਿਹੜੀਆਂ ਵਿਰਾਸਤੀ ਗੱਲਾਂ ਨੇ, ਸਿਆਣੇ ਕਹਿੰਦੇ ਹੁੰਦੇ ਨੇ, ਤੀਵੀਂ ਦੀ ਖੇਤੀ ਨਾ ਕਦੇ ਹੁੰਦੇ ਨੇ ਬੱਤੀਆਂ ਤੋਂ ਤੇਤੀ। ਜਿੱਥੇ ਤੀਵੀਂ ਦੀ ਲਾਣੇਦਾਰੀ ਹੋਊ, ਉਹ ਘਰ ਕਦੇ ਨਹੀਂ ਵੱਧਦਾ, ਕਦੇ ਨਹੀਂ ਫੁੱਲਦਾ। ਇਹ ਤੁਸੀਂ ਜ਼ਰੂਰ ਖਿਆਲ ਮਾਰ ਕੇ ਦੇਖਿਓ। ਤਾਂ ਜਦੋਂ ਰਿਸ਼ਤਾ ਹੋ ਗਿਆ ਤਾਂ ਕੁੜੀ ਬਾਗੀ, ਤਾਂ ਮਹੀਨੇ ਕੁ ਬਾਅਦੋਂ ਉਹ ਗਾਹਾਂ ਵਾਲਾ ਬੰਦਾ ਵੀ ਫੈਂਟੀ ਚੜ੍ਹਨ ਵਾਲਾ ਸੀ, ਉਹਦੇ ਕਾਰਨਾਮੇ ਦੇਖ ਕੇ ਵਧਾ ਦਿਆ ਕਰੇ ਰਬੜ ਵਾਂਗੂ। ਉਹ ਜਦੋਂ ਮਹੀਨੇ ਕੁ ਬਾਅਦੋਂ ਪਿੰਡ ਆਈ ਆਪਦੇ ਪੇਕੀ ਮਿਲਣ, ਤਾਂ ਉਹ ਮਾਂ ਨੂੰ ਰਾਤ ਨੂੰ ਹੌਲੀ ਹੌਲੀ ਦੱਸਦੀ ਹੈ ਵੀ ਉਹ ਤਾਂ ਨਸ਼ਾ ਕਰਨ ਵਾਲਾ ਬੰਦਾ ਹੈ, ਵੀ ਜਿਹੜਾ ਨਾਲ ਵਿਆਹੀ ਆ ਮੈਂ, ਵੀ ਉਹ ਤਾਂ ਬਹੁਤ ਮੈਨੂੰ ਮਾਰਦਾ ਕੁੱਟਦਾ। ਜਦੋਂ ਭਰਜਾਈ ਦੇ ਕੰਨ 'ਚ ਗੱਲ ਪਈ, ਭਰਜਾਈ ਕਹਿੰਦੀ ਨਜ਼ਾਰਾ ਹੀ ਆ ਰਿਹਾ, ਤਾਂ ਨਜ਼ਾਰਾ ਹੀ ਆ ਰਿਹਾ ਵੀ ਤੈਨੂੰ ਟੱਕਰਨਾ ਵੀ ਇਹੋ ਜਿਹਾ ਚਾਹੀਦਾ ਸੀ। ਤਾਂ ਜਦੋਂ ਦੂਜੇ ਦਿਨ ਬਾਗੀ, ਤਾਂ ਜਦੋਂ ਬੱਚਾ ਹੋਣ ਵਾਲਾ ਹੋ ਗਿਆ, ਪਹਿਲੀ ਕੁੜੀ ਹੋਈ, ਤਾਂ ਉਹ ਕਹਿੰਦੇ ਵੀ ਅਸੀਂ ਤਾਂ ਤੈਨੂੰ ਰੱਖਦੇ ਨਹੀਂ, ਤੇਰੇ ਤਾਂ ਕੁੜੀ ਹੁੰਦੀ ਹੈ, ਤੈਂ ਤਾਂ ਪੱਥਰ ਜੰਮੀ ਜਾਂਦੀ ਹੈ। ਤਾਂ ਉਹ ਮਨ 'ਚ ਸੋਚਦੀ ਹੈ ਵੀ ਮੈਂ ਮੇਰੀ ਭਰਜਾਈ ਨਾਲ ਕੰਮ ਇਹੋ ਜਿਹੇ ਕਰਦੀ ਤੀ, ਤਾਂ ਮੈਨੂੰ ਭੁਗਤਣੇ ਪੈ ਰਹੇ ਨੇ। ਕਿਉਂ ਬੰਦੇ ਨੂੰ ਬਾਅਦ ਸੋਝੀ ਆਉਂਦੀ ਹੈ ਜਦੋਂ ਆਪਦੇ 'ਤੇ ਪੈਣ ਲੱਗ ਜੇ। ਤਾਂ ਇੱਕ ਫੇਰ ਕੁੜੀ ਹੋਈ 2 ਕੁ ਸਾਲ ਬਾਅਦ, ਤਾਂ ਉਹ ਕਹਿੰਦੇ ਵੀ ਚਲੋ ਠੀਕ ਆ, ਰੱਬ ਦੀ ਮਰਜ਼ੀ ਆ, ਬੰਦੇ ਗਾਹਾਂ ਵਾਲੇ ਵਧੀਆ ਤੇ ਬੰਦੇ ਬੰਦੇ ਬੇਕ ਹੁੰਦੇ ਨੇ, ਜਿਹਨੂੰ ਵਿਆਹੀ ਹੋਈ ਤੀ ਉਹ ਵੀ ਵਧੀਆ ਤੀ, ਤਾਂ ਪਰ ਉਹਦੇ ਵਾਲਾ ਕਟਾਪਾ ਕਰਿਆ ਕਰੇ। ਤਾਂ ਜਦੋਂ ਉਹ ਮੁੰਡਾ ਜ਼ਿਆਦਾ ਨਸ਼ੇ ਕਰਦਾ ਸੀ, ਜਿਹਨੂੰ ਨਣਦ ਦਾ ਵਿਆਹ ਹੋਇਆ ਤੀ, ਤਾਂ ਉਹ ਨਸ਼ਿਆਂ ਕਰਕੇ ਇੱਕ ਐਕਸੀਡੈਂਟ 'ਚ ਜਾਨ ਬਾਗੀ ਤੀ ਉਹਦੀ। ਕਿਤੇ ਜ਼ਿਆਦਾ ਨਸ਼ਾ ਕਰਿਆ ਤੀ, ਗੱਡੀ ਵੱਜੀ, ਤਾਂ ਉਹ ਮੌਕੇ 'ਤੇ ਮਾਰਿਆ ਗਿਆ ਤੀ। ਤਾਂ ਉਹਦੀ ਆਪਦੀ ਸੰਸਾਰ ਯਾਤਰਾ ਕਰਕੇ ਚਲਿਆ ਗਿਆ ਤੀ। ਤਾਂ ਉਹ ਕੁੜੀ ਆਪਦੇ ਕੁੜੀਆਂ ਲੈ ਕੇ ਪੇਕੀ ਆ ਗਈ, ਕਿਉਂ ਉੱਥੇ ਕੋਈ ਹੋਰ ਰਿਹਾ ਨਾ। ਜਿਹੜੇ ਮਾਂ ਬਾਪ ਤੇ ਮੁੰਡੇ ਦੇ, ਉਹ ਵੀ ਪਹਿਲਾਂ ਤੋਂ ਗੁਜ਼ਰ ਗਏ ਤੇ ਜਿੱਥੇ ਵਿਆਹੀ ਤੀ ਉਹ। ਤਾਂ ਨਣਦਾਂ ਦੀਆਂ ਨਣਦਾਂ ਆਪਦੇ ਘਰੇ ਬਾਗੀਆਂ ਤੀਆਂ, ਕਿਉਂ ਚੰਗੀਆਂ ਤੀਆਂ ਉਹ। ਪੇਕੇ ਦੀ ਲਾਣੇਦਾਰੀ ਤਾਂ ਉਹ ਕਰਦੀਆਂ ਹੁੰਦੀਆਂ ਨੇ ਜਿਹੜੀਆਂ ਨੇ ਸੋਝੀ ਨਾ ਹੋਵੇ, ਜਿਹੜੀਆਂ ਨੂੰ ਐਂ ਨਾ ਪਤਾ ਹੋਵੇ ਵੀ ਆਪਾਂ ਨੇ ਵੀ ਕੱਲ੍ਹ ਨੂੰ ਕਿਸੇ ਘਰੇ ਵਿਆਹ ਕੇ ਜਾਣਾ। ਤਾਂ ਜਦੋਂ ਆਈ ਪੇਕੀ ਉਹ, ਤਾਂ ਆਪਦੀ ਭਰਜਾਈ ਮੂਹਰੇ ਰੋਣ ਲੱਗ ਗਈ।
ਕਹਿੰਦੀ ਭਾਬੀ ਵੀ ਮੈਨੂੰ ਦੇਖ ਕੇ ਜਿਹੜਾ ਪਿਛਲਾ ਇਤਿਹਾਸ ਦੇਖਦੀ ਆਂ ਆਪਣੇ ਵਾਲਾ, ਵੀ ਜਦੋਂ ਮੈਂ ਤੈਨੂੰ ਕੁਟਾਉਂਦੀ ਹੁੰਦੀ ਤੀ, ਮੈਂ ਉਦੋਂ ਨਹੀਂ ਸੋਚਿਆ ਵੀ ਮੈਂ ਮਾੜਾ ਕਰਦੀ ਹਾਂ। ਹੁਣ ਕਹਿੰਦੀ ਦੇਖ, ਨਾਲੇ ਤਾਂ ਮੇਰੇ ਕੁੜੀਆਂ ਹੋਈਆਂ ਨੇ, ਹੁਣ ਤੇਰੇ ਕੁੜੀਆਂ ਦੀ ਕਿੰਨੀ ਪਰਵਸਤਾ ਹੈ ਵੀ ਮੇਰੀਆਂ ਕੁੜੀਆਂ ਨਾਲੇ ਮੇਰੇ ਘਰ ਵਾਲਾ ਨਹੀਂ ਰਿਹਾ, ਉਹ ਗੁਜ਼ਰ ਗਿਆ, ਵੀ ਮੈਨੂੰ ਜਿਹੀ ਜਿਹੀ ਮੈਂ ਕਰੀ ਤੀ ਉਹੀ ਜਿਹੀ ਭਰਨੀ ਪੈ ਰਹੀ ਹੈ, ਵੀ ਮੈਂ ਤੇਰੇ ਤੋਂ ਮਾਫੀ ਮੰਗਦੀ ਹਾਂ। ਉਹ ਭਰਜਾਈ ਕਹਿੰਦੀ ਮਾਫੀ ਤਾਂ ਕਾਹਦੀ, ਵੀ ਮੈਂ ਤਾਂ ਤੈਨੂੰ ਮਾਫ ਹੀ ਕਰਿਆ ਹੋਇਆ, ਵੀ ਇਹ ਤਾਂ ਤੈਂ ਉਦੋਂ ਸੋਚਣਾ ਤੀ ਜਦੋਂ ਤੂੰ ਕਰਦੀ ਤੀ। ਤਾਂ ਕਦੇ ਵਾਸਤੇ ਵੀ ਜਿਹੜੀਆਂ ਕੁੜੀਆਂ ਵਿਆਹੁਣ ਵਾਲੀਆਂ ਨੇ ਜਾਂ ਵਿਆਹੀਆਂ ਹੋਈਆਂ ਨੇ, ਵੀ ਵਿਆਹੀਆਂ ਹੋਈਆਂ ਨੂੰ ਬੇਨਤੀ ਹੈ ਵੀ ਉਹ ਪੇਕੇ ਘਰ ਦੀ ਕਦੇ ਲਾਣੇਦਾਰੀ ਨਾ ਕਰਨ, ਕਿਉਂਕਿ ਉੱਥੇ ਤਾਂ ਨੂੰਹਾਂ ਦੀ ਸਰਦਾਰੀ ਹੁੰਦੀ ਹੈ। ਜਿਹੜਾ ਤੁਸੀਂ ਆਪ ਨੰਬਰਦਾਰੀ ਕਰਨ ਲੱਗ ਜਾਂਦੇ ਹੋ ਆ ਕੇ ਪੇਕਿਆਂ ਦੇ ਘਰੇ, ਉਹ ਬਹੁਤ ਮਾੜੀ ਗੱਲ ਹੈ। ਅੱਛਾ, ਜਿਹਦਾ ਕੁੜੀਆਂ ਦਾ ਵਿਆਹ ਹੋਣਾ, ਉਹਨਾਂ ਨੂੰ ਵੀ ਬੇਨਤੀ ਕਰਦਾ ਮੈਂ ਵੀ ਸਾਰੀਆਂ ਤਾਂ ਮਾੜੀਆਂ ਨਹੀਂ ਹੁੰਦੀਆਂ, ਤਾਂ ਵਿੱਚ ਜਿਹੜੀਆਂ ਕੁੜੀਆਂ ਲਾਣੇਦਾਰੀ ਕਰਨ ਵਾਲੀਆਂ ਨੇ ਜਾਂ ਆਪਦੇ ਪੇਕੇ ਘਰੀ ਕਰਦੀਆਂ ਨੇ, ਉਹਨਾਂ ਨੂੰ ਇਹੋ ਜਿਹੀ ਲਾਣੇਦਾਰੀ ਛੱਡਣੀ ਚਾਹੀਦੀ ਹੈ, ਕਿਉਂਕਿ ਕਰਨੀ ਭਰਨੀ ਪੈਂਦੀ ਹੈ। ਸਭ ਕੁਛ ਉਰੇ ਹੈ, ਜਿਹੜਾ ਵੀ ਅਗਲਾ ਕਹਿੰਦਾ ਬੰਦਾ ਗਾਹਾਂ ਵਗ ਜੂਗਾ, ਨਰਕ ਸੁਰਗ ਸਭ ਇੱਥੇ ਹੈ। ਸਭ ਨੂੰ ਇਹ ਸੁਣ ਕੇ ਸੋਝੀ ਆਉਣੀ ਚਾਹੀਦੀ ਹੈ ਵੀ ਜੇ ਕਿਸੇ ਨਾਲ ਠੱਗੀ ਮਾਰਾਂਗੇ ਜਾਂ ਕਿਸੇ ਦਾ ਲੜਾਈ ਕਰਾਵਾਂਗੇ ਤਾਂ ਆਪਾਂ ਨੂੰ ਭਰਨਾ ਉਰੀ ਪਊਗਾ। ਤਾਂ ਕਿ ਜੋ ਮੇਰੇ ਭਾਈਆਂ ਨੂੰ, ਵੀਰਾਂ ਨੂੰ ਕਹਾਣੀ ਵਧੀਆ ਲੱਗੀ ਨਣਦ ਭਰਜਾਈ ਦੀ, ਤਾਂ ਉਹ ਜ਼ਰੂਰ ਲਾਇਕ ਤੇ ਸਬਸਕ੍ਰਾਈਬ ਕਰਿਓ, ਤਾਂ ਕਿ ਜੋ ਅਸੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਹੀਏ, ਕਿਉਂਕਿ ਇਹ ਪੁਰਾਣੀਆਂ ਬਾਤਾਂ ਨੇ, ਹੁਣ ਇਹ ਬਾਤਾਂ ਦੇ ਵਾਂਗੂ ਲੜਾਈਆਂ ਹੋਣ ਲੱਗ ਗਈਆਂ। ਤਾਂ ਕਿ ਸਾਨੂੰ ਸਾਰਿਆਂ ਨੂੰ ਧੀਆਂ ਭੈਣਾਂ ਇਹ ਖਿਆਲ ਰੱਖਣ ਵੀ ਆਪਾਂ ਪੇਕਿਆਂ ਦੇ ਘਰੇ ਨਾ ਕਿਸੇ ਦੀ ਲੜਾਈ ਕਰਾਈਏ, ਨਾ ਆਪਾਂ ਪੇਕਿਆਂ ਦੇ ਘਰੇ ਲਾਣੇਦਾਰੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।